ਬਹੁਤ ਵੱਡੀ ਖਬਰ ਆ, ਜਿਵੇਂ ਕਿ ਜੱਗੂ ਭਗਵਾਨਪੁਰੀਆ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਪੰਜਾਬ ਦੇ ਅੰਦਰ 2-4 ਲੱਖ ਰੁਪਈਆ ਵੰਡ ਕੇ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਹਵਾ ਖੜ੍ਹੀ ਕਰ ਦਿੱਤੀ ਹੈ। ਔਰ ਇਹਦੇ ਨਾਲ ਹੀ ਤੁਹਾਨੂੰ ਮੈਂ ਬੜੀ ਹੀ ਇੱਕ ਅਹਿਮ ਵੀਡੀਓ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਇੱਕ ਬਹੁਤ ਵੱਡਾ ਖੁਲਾਸਾ ਅੱਜ ਦੀ ਵੀਡੀਓ ਦੇ ਵਿੱਚ ਇਹਨਾਂ ਦੇ ਹੀ ਬਾਦਲਾਂ ਦੇ ਉੱਤੇ ਹੋਣ ਜਾ ਰਿਹਾ, ਕਿਉਂਕਿ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਨੇ। ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਦਰਅਸਲ ਦੇ ਵਿੱਚ ਇੱਕ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਉਹਨਾਂ ਦਾ ਇੱਕ ਬਹੁਤ ਵੱਡਾ ਝੂਠ ਤੇ ਇੱਕ ਅਨੋਖਾ ਸੱਚ ਫੜਿਆ ਗਿਆ। ਯਾਨੀ ਬਾਦਲਾਂ ਨੇ ਕੀ ਕੀਤਾ ਹੈ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਦੂਜੇ ਪਾਸੇ ਜੱਗੂ ਭਗਵਾਨਪੁਰੀਆ ਜੇਲ੍ਹ ਦੇ ਅੰਦਰ ਬੰਦ ਹੈ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਨੇ, ਜਿਨ੍ਹਾਂ ਨੇ 2 ਲੱਖ ਰੁਪਈਆ ਦੇ ਕੇ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਸੁੱਕੀ ਜਿਹੀ ਹਵਾ ਬਣਾ ਲਈ ਹੈ। ਤੇ ਪੰਜਾਬ ਦੇ ਬਾਹਰਲੇ ਲੋਕਾਂ ਨੂੰ ਬੈਠਿਆਂ ਨੂੰ ਕੀ ਲੱਗਦਾ? ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਤਾਂ ਮਦਦ ਕਰ ਰਹੇ ਆ ਪੰਜਾਬ ਦੇ ਲੋਕਾਂ ਦੀ। ਦਰਅਸਲ ਦੇ ਵਿੱਚ ਪਿੱਛੇ ਦੀ ਕਹਾਣੀ ਜਦੋਂ ਤੁਸੀਂ ਸੁਣੋਗੇ, ਤੁਹਾਡੇ ਵੀ ਹੋਸ਼ ਉੱਡ ਜਾਣਗੇ। ਜੱਗੂ ਭਗਵਾਨਪੁਰੀਆ ਇੱਕ ਪਾਸੇ ਗੈਂਗਸਟਰ ਹੈ, ਜੇਲ੍ਹ ਦੇ ਅੰਦਰ ਬੰਦ ਹੈ। ਬਹੁਤ ਸਾਰੇ ਉਹਨਾਂ ਵੱਲੋਂ ਗੁਨਾਹ ਹੋਏ ਨੇ ਜਿਹੜੇ ਕਿ ਪੰਜਾਬ ਦੇ ਲੋਕਾਂ ਦੇ ਅਕਸਰ ਸਾਹਮਣੇ ਹੋਏ ਨੇ, ਪਰ ਅੱਜ ਉਸ ਬੰਦੇ ਨੇ ਇਹਨਾਂ ਬਾਦਲਾਂ ਦੀ ਢੂਹੀ ਲਵਾ ਦਿੱਤੀ ਹੈ। ਕਿਵੇਂ ਲਵਾ ਦਿੱਤੀ ਹੈ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਮੈਂ, ਕਿਉਂਕਿ ਜੱਗੂ ਭਗਵਾਨਪੁਰੀਆ ਕਹਿਣ ਨੂੰ ਤਾਂ ਇੱਕ ਗੈਂਗਸਟਰ ਨੇ, ਪਰ ਜੇਲ੍ਹ ਦੇ ਵਿੱਚ ਬੰਦ ਹੁੰਦਿਆਂ ਵੀ ਦੇਖੋ, ਉਹਦੇ ਘਰ ਦੇ ਵਿੱਚ ਵੀ ਬਹੁਤ ਵੱਡਾ ਨੁਕਸਾਨ ਹੋਇਆ ਸੀ ਬੀਤੇ ਕੁਝ ਦਿਨਾਂ ਦੇ ਵਿੱਚ, ਤੁਸੀਂ ਸੁਣੀ ਹੈ ਖਬਰ, ਕਿਉਂਕਿ ਉਹਦੀ ਮਾਂ ਵੀ ਮਾਰੀ ਗਈ ਸੀ ਇੱਕ ਮੁੰਡੇ ਦੇ ਨਾਲ। ਔਰ ਉਸ ਤੋਂ ਬਾਅਦ ਫੇਰ ਵੀ ਜੱਗੂ ਭਗਵਾਨਪੁਰੀਆ ਸਾਡੇ ਹੜ੍ਹ ਪੀੜਤਾਂ ਲਈ, ਪੰਜਾਬ ਦੇ ਲੋਕਾਂ ਲਈ 1 ਕਰੋੜ ਰੁਪਏ ਦਾ ਐਲਾਨ ਕਰ ਚੁੱਕੇ ਨੇ। ਹੁਣ ਤੁਸੀਂ ਇਹ ਵੇਖੋ ਵੀ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਨੇ, ਜਿਨ੍ਹਾਂ ਨੇ ਹਾਲੇ 2-4 ਲੱਖ ਰੁਪਈਆ ਦਿੱਤਾ ਹੈ, ਕੁਝ ਕਹਿੰਦੇ ਜੀ ਡੀਜ਼ਲ ਵੀ ਦੇ ਦਿੱਤਾ ਹੈ, ਪਰ ਦੂਜੇ ਪਾਸੇ ਜੱਗੂ ਭਗਵਾਨਪੁਰੀਆ ਗੈਂਗਸਟਰ ਹੈ, ਇਹ ਪੰਜਾਬ ਦੇ ਅੰਦਰ ਨੇਤਾ ਨੇ। ਔਰ ਤੁਸੀਂ ਇਹ ਵੇਖੋ ਵੀ ਐਡਾ ਵੱਡਾ ਲੀਡਰ ਹੋਵੇ ਤੇ ਉਹਦਾ 2-4 ਲੱਖ ਰੁਪਈਆ ਦੇਵੇ, ਔਰ ਦੂਜੇ ਪਾਸੇ ਭਗਵਾਨਪੁਰੀਆ ਗੈਂਗਸਟਰ ਹੈ। ਤਾਂ ਹੁਣ ਦੇਖੋ ਵੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਇੱਕ ਬਹੁਤ ਵੱਡਾ ਸਵਾਲ ਧਰਨ ਜਾ ਰਿਹਾ ਮੈਂ, ਕਿਉਂਕਿ ਪੰਜਾਬ ਦੇ ਅੰਦਰ ਇਸ ਖਬਰ ਨੇ ਤਰਥੱਲੀ ਮਚਾ ਦਿੱਤੀ ਹੈ। ਤਾਂ ਹੁਣ ਤੁਹਾਨੂੰ ਵੀ ਸੁਣ ਲੈਣੀ ਜ਼ਰੂਰੀ ਹੈ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਇਹ ਗੱਲ ਉੱਡ ਗਈ ਹੈ ਕਿ ਸੁਖਬੀਰ ਸਿੰਘ ਬਾਦਲ ਡਰਾਮਾ ਕਰ ਰਹੇ ਸੀ ਔਰ ਦੂਜੇ ਪਾਸੇ ਸਿੱਖ ਕੌਮ ਦਾ ਘਾਣ ਕਰਨ ਵਾਲੇ, ਨੌਜਵਾਨੀ ਦਾ ਘਾਣ ਕਰਨ ਵਾਲੇ ਸੁਖਬੀਰ ਸਿੰਘ ਬਾਦਲ, ਇਹਨਾਂ ਦਾ ਬਿਕਰਮ ਸਿੰਘ ਮਜੀਠੀਆ। ਸੁਣੋ।
ਸੁਖਬੀਰ ਸਿੰਘ ਬਾਦਲ ਅੱਜ ਕੱਲ੍ਹ ਹੜ੍ਹਾਂ 'ਚ ਫਿਰ ਰਹੇ ਨੇ।
ਕਿਤੇ ਜਾਂਦੇ ਆ 2 ਲੱਖ ਰੁਪਈਆ ਦੇਤਾ, ਕਿਤੇ 5 ਲੱਖ ਰੁਪਈਆ ਦੇਤਾ, ਕਿਤੇ ਢੋਲ ਤੇਲ ਦੇ ਦੇਤੇ। ਲੋਕ ਬਹੁਤ ਖੁਸ਼ ਨੇ, ਬਾਦਲ ਸਾਹਿਬ ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ। ਇੱਕ ਪਾਸੇ ਸੁਖਬੀਰ ਬਾਦਲ ਨੇ ਹੁਣ ਤੱਕ ਮੰਨ ਲਓ 50 ਲੱਖ ਰੁਪਈਆ ਵੰਡਤਾ ਹੋਣਾ, 70 ਲੱਖ ਰੁਪਈਆ ਵੰਡਤਾ ਹੋਣਾ ਤੇਲ ਦੇ ਜ਼ਰੀਏ, ਜਾਂ ਜਿਹੜੇ ਵੀ ਉਹ ਲੋਕਾਂ ਨੂੰ ਪੈਸੇ ਨਗਦ ਦੇ ਰਹੇ ਆ ਉਹਦੇ ਜ਼ਰੀਏ। ਤੇ ਦੂਜੇ ਪਾਸੇ ਜੱਗੂ ਭਗਵਾਨਪੁਰੀਆ ਗੈਂਗਸਟਰ ਹੈ, ਉਹਨੇ ਵੀ ਐਲਾਨ ਕਰਤਾ, ਉਹਦੇ ਪਰਿਵਾਰ ਨੇ ਐਲਾਨ ਕਰਤਾ ਵੀ ਅਸੀਂ 1 ਕਰੋੜ ਰੁਪਈਆ ਹੜ੍ਹ ਪੀੜਤਾਂ ਦੇ ਲਈ ਅਸੀਂ ਜਿਹੜਾ ਉਹ ਤੇਲ ਦੇਣਾ, ਜਿਹੜਾ ਵੀ ਰੇਤਾ ਵਗੈਰਾ ਬਜਰੀ ਰੇਤੀ ਵਗੈਰਾ ਚੱਕੀ ਜਾਣੀ ਹੈ ਵਾਹਣਾਂ ਦੇ ਵਿੱਚ, ਉਹਦਾ ਅਸੀਂ 1 ਕਰੋੜ ਰੁਪਈਆ ਤੇਲ ਦਾ ਲੋਕਾਂ ਨੂੰ ਅਸੀਂ ਤੇਲ ਦੇਵਾਂਗੇ, ਡੀਜ਼ਲ ਦੇਵਾਂਗੇ। ਹੁਣ ਇੱਕ ਪਾਸੇ ਸੁਖਬੀਰ ਆ ਜਿਹੜਾ 5 ਲੱਖ, 2 ਲੱਖ, 4 ਲੱਖ ਵੰਡ ਰਿਹਾ, ਤੇਲ ਦੇ ਰਿਹਾ, ਦੂਜੇ ਪਾਸੇ ਜੱਗੂ ਭਗਵਾਨਪੁਰੀਆ। ਇੱਕ ਸੱਜਣ ਲਿਖਦਾ, ਜਸਵੀਰ ਸਿੰਘ ਕਲੇਰ ਕਹਿੰਦਾ ਭਾਈ ਜੱਗੂ ਮੁੱਖ ਮੰਤਰੀ ਨਹੀਂ ਬਣ ਸਕਦਾ।
ਗੱਲ ਕੁੱਲ ਮਿਲਾ ਕੇ ਇਹ ਹੈ ਵੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਇੱਕ ਬਹੁਤ ਵੱਡਾ ਸਵਾਲ ਕਿਹੜਾ ਧਰਿਆ ਕਿ ਭਾਈ ਜੇਕਰ ਪੰਜਾਬ ਦੇ ਲੋਕ ਜਾਂ ਸਿੱਖ ਕੌਮ ਦੇ ਲੋਕ ਇਹਨਾਂ ਬਾਦਲਾਂ ਨੂੰ ਮਾਫ ਕਰ ਸਕਦੇ ਨੇ, ਕਿਉਂਕਿ ਇਹਨਾਂ ਨੇ ਨੌਜਵਾਨੀ ਦਾ ਵੱਡੇ ਪੱਧਰ ਦੇ ਉੱਤੇ ਘਾਣ ਕੀਤਾ, ਪੰਜਾਬ ਦੀ ਸਿੱਖ ਕੌਮ ਦੇ ਪਿੱਠ ਦੇ ਵਿੱਚ ਕਹਿ ਸਕਦੇ ਜਿਵੇਂ ਕਿ ਛੁਰਾ ਹੀ ਮਾਰ ਦਿੱਤਾ, ਔਰ ਦੂਜੇ ਪਾਸੇ ਪੰਜਾਬ ਦੇ ਲੋਕ ਉਹਨਾਂ ਨੂੰ ਸਵੀਕਾਰ ਕਰਨ, ਇਹ ਨਹੀਂ ਹੋ ਸਕਦਾ। ਜੇਕਰ ਫਿਰ ਗੱਲ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਜਾਂ ਇਹਨਾਂ ਬਾਦਲਾਂ ਪਰਿਵਾਰਾਂ ਨੂੰ ਮਾਫ ਕਰ ਦਿੱਤਾ ਜਾਊਗਾ ਇਹਨਾਂ ਪੈਸਿਆਂ ਦੇ ਬਦਲੇ ਦੇ ਵਿੱਚ, ਤਾਂ ਫੇਰ ਜੱਗੂ ਭਗਵਾਨਪੁਰੀਆ ਵੀ ਗੈਂਗਸਟਰ, ਉਹਨੇ ਬਹੁਤ ਸਾਰੇ ਲੋਕਾਂ ਦਾ ਬਹੁਤ ਨੁਕਸਾਨ ਕੀਤਾ ਪੰਜਾਬ ਦੇ ਅੰਦਰ, ਉਸ ਬੰਦੇ ਨੂੰ ਵੀ ਜੇਲ੍ਹ ਦੇ ਵਿੱਚੋਂ ਬਾਹਰ ਕੱਢ ਕੇ ਉਹਨੂੰ ਮਾਫ ਕਰ ਦੇਣਾ ਚਾਹੀਦਾ, ਕਿਉਂਕਿ ਇਕੱਲਾ ਸੁਖਬੀਰ ਬਾਦਲ ਨਹੀਂ, ਉਹ ਕੋਈ ਅਲੱਗ ਨਹੀਂ ਜੰਮੇ। ਪੰਜਾਬ ਦੇ ਅੰਦਰ ਜਿੰਨੇ ਵੀ ਸਾਡੇ ਗੈਂਗਸਟਰ ਮੁੰਡੇ ਨੇ ਉਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢਣਾ ਚਾਹੀਦਾ। ਇਹ ਸਰਕਾਰ ਦੇਖੇ, ਕਿਉਂਕਿ ਪੈਸਾ ਤਾਂ ਉਹ ਵੀ ਲਾ ਰਹੇ ਨੇ ਹੜ੍ਹ ਪੀੜਤਾਂ ਦੇ ਨਾਲ, ਸਾਰੇ ਗੈਂਗਸਟਰਾਂ ਨੂੰ ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚੋਂ ਮੁੰਡੇ ਨੇ, ਇਹ ਗਲਤ ਦਿਸ਼ਾ ਦੀ ਓਰ ਪਾਉਣ ਵਾਲੀਆਂ ਸਰਕਾਰਾਂ ਹੀ ਹੁੰਦੀਆਂ ਨੇ, ਤਾਂ ਉਹਨਾਂ ਲੋਕਾਂ ਨੂੰ ਮਾਫ ਕਰ ਦੇਣਾ ਚਾਹੀਦਾ, ਕਿਉਂਕਿ ਸੁਖਬੀਰ ਸਿੰਘ ਬਾਦਲ ਤੋਂ ਵੱਡਾ ਗੈਂਗਸਟਰ ਬਦਮਾਸ਼ ਕੋਈ ਵੀ ਨਹੀਂ ਹੈਗਾ ਪੰਜਾਬ ਦੇ ਅੰਦਰ। ਕਿਉਂਕਿ ਜੇਕਰ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਨੁਕਸਾਨ ਕੀਤਾ ਪੰਜਾਬ ਦੇ ਲੋਕਾਂ ਦਾ, ਇਹਨਾਂ ਗੈਂਗਸਟਰਾਂ ਮੁੰਡਿਆਂ ਨੇ ਤਾਂ ਇੱਕ ਦੋ ਮਾਰੇ ਹੋਣਗੇ, ਬਹੁਤ ਸਾਰਾ ਹੋਰ ਨੁਕਸਾਨ ਕਰ ਦਿੱਤਾ ਉੱਪਰ, ਜਿਹੜੇ ਪੰਜਾਬ ਦੇ ਵਿੱਚ ਜੜ੍ਹਾਂ ਦੇ ਵਿੱਚ ਤੇਲ ਪਾਇਆ ਇਹਨਾਂ ਦੇ ਵੱਡੇ ਬਾਦਲ ਨੇ। ਐਸੇ ਕਰਕੇ ਤਾਂ ਅੱਜ ਤੱਕ ਪੰਜਾਬ ਦੇ ਵਿੱਚ ਉਹੀ ਅੱਗ ਸੁਲਗ ਰਹੀ ਹੈ, ਚਿੱਟੇ ਦੇ ਨਾਲ ਲੋਕ ਮਰ ਰਹੇ ਨੇ। ਇਹਨਾਂ ਦੇ ਮਜੀਠੀਏ ਨੇ ਚਿੱਟਾ ਚਲਾਇਆ, ਸਾਰਿਆਂ ਨੂੰ ਪਤਾ ਹੈ। ਇਸ ਕਰਕੇ ਪੰਜਾਬ ਦੇ ਅੰਦਰ ਪੰਜਾਬ ਦੀ ਨੌਜਵਾਨੀ 80% ਮਰ ਚੁੱਕੀ ਹੈ। ਜੇਕਰ ਇਹ ਚਿੱਟਾ ਨਾ ਲਿਆਉਂਦੇ ਤਾਂ ਪੰਜਾਬ ਦੇ ਵਿੱਚ ਅੱਜ ਵੀ ਸਾਡੇ ਨੌਜਵਾਨ ਹੜ੍ਹਾਂ ਦੇ ਵਿੱਚ ਮਦਦ ਕਰਦੇ।
ਤਾਂ ਬਹੁਤ ਸਾਰੇ ਪੰਜਾਬ ਦੇ ਮਾਵਾਂ ਨੇ, ਪੰਜਾਬ ਦੀਆਂ ਭੈਣਾਂ ਨੇ, ਪੰਜਾਬ ਦੇ ਨੌਜਵਾਨ ਨੇ, ਬਜ਼ੁਰਗ ਬੱਚੇ ਨੇ, ਜਿਹੜੇ ਬਾਦਲਾਂ ਨੂੰ ਰੋ ਰਹੇ ਨੇ। ਤਾਂ ਹੁਣ ਪੰਜਾਬ ਦੇ ਲੋਕਾਂ ਦੇ ਸਾਹਮਣੇ ਆ, ਇੱਕ ਪਾਸੇ ਸੁਖਬੀਰ ਬਾਦਲ ਆ, 2 ਲੱਖ ਰੁਪਈਆ ਵਾਰ-ਵਾਰ ਉਸੇ ਬੰਦੇ ਨੂੰ ਦਿੰਦਾ ਹੈ, ਸਾਵੇਂ ਨੂੰ, ਉਹਦੀ ਪੋਲ ਖੋਲੀ ਹੈ ਕੱਲ ਆਪਾਂ। ਤਾਂ ਹੁਣ ਤੁਸੀਂ ਆਪ ਵੇਖ ਲਓ, ਇੱਕ ਪਾਸੇ ਗੈਂਗਸਟਰ ਨੇ, ਉਹ ਵੀ 1-1 ਕਰੋੜ ਰੁਪਈਆ ਦਾਨ ਕਰ ਰਹੇ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।